ਅਕਸਰ ਹੀ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਹੋਣੀਆਂ ਜਿੱਥੇ ਮੀਂਹ ਕਰਕੇ ਲੋਕਾਂ ਦੀਆਂ ਗੱਡੀਆਂ ਫਸ ਜਾਂਦੀਆਂ ਨੇ, ਪਰ ਜੋ ਮੰਤਰੀ ਸਾਹਿਬ ਨਾਲ ਹੋਇਆ ਸ਼ਾਇਦ ਇਸ ਤੇ ਤੁਹਾਨੂੰ ਯਕੀਨ ਨਾ ਹੋਵੇ। ਜੀ ਹਾਂ, ਮੰਤਰੀ ਸਾਹਿਬ ਦੀ ਵੀ ਗੱਡੀ ਟੋਏ ਦੇ ਵਿੱਚ ਫਸ ਗਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਇੱਕ ਜਨਸਭਾ ਨੂੰ ਸੰਬੋਧਨ ਕਰਨ ਲਈ ਜਾ ਰਹੇ ਸਨ ਤੇ ਇਸੇ ਦਰਮਿਆਨ ਤੇਜ਼ ਮੀਂਹ ਕਰਕੇ ਸੜਕਾਂ ਤੇ ਪਾਣੀ ਭਰ ਗਿਆ ਤੇ ਇਸੇ ਦਰਮਿਆਨ ਉਹਨਾਂ ਦੀ ਗੱਡੀ ਇਸ ਟੋਏ ਦੇ ਵਿੱਚ ਫਸ ਜਾਂਦੀ ਹੈ। ਦਰਅਸਲ ਕਾਰ ਚਾਲਕ ਨੂੰ ਟੋਆ ਵਿਖਾਈ ਨਹੀਂ ਦਿੰਦਾ, ਜਿਸ ਕਰਕੇ ਇਹ ਕਾਰ ਫਸ ਜਾਂਦੀ ਹੈ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੁੰਦਾ। ਸੁਰੱਖਿਆ ਕਰਮੀ ਮੌਕੇ ਤੇ ਪਹੁੰਚ ਕੇ ਮੰਤਰੀ ਸਾਹਿਬ ਨੂੰ ਗੱਡੀ ਚੋਂ ਬਾਹਰ ਕੱਢਦੇ ਨੇ। ਅਕਸਰ ਹੀ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਹੋਣੀਆਂ ਜਿੱਥੇ ਮੀਂਹ ਕਰਕੇ ਲੋਕਾਂ ਦੀਆਂ ਗੱਡੀਆਂ ਫਸ ਜਾਂਦੀਆਂ ਨੇ, ਪਰ ਜੋ ਮੰਤਰੀ ਸਾਹਿਬ ਨਾਲ ਹੋਇਆ ਸ਼ਾਇਦ ਇਸ ਤੇ ਤੁਹਾਨੂੰ ਯਕੀਨ ਨਾ ਹੋਵੇ। ਜੀ ਹਾਂ, ਮੰਤਰੀ ਸਾਹਿਬ ਦੀ ਵੀ ਗੱਡੀ ਟੋਏ ਦੇ ਵਿੱਚ ਫਸ ਗਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਇੱਕ ਜਨਸਭਾ ਨੂੰ ਸੰਬੋਧਨ ਕਰਨ ਲਈ ਜਾ ਰਹੇ ਸਨ ਤੇ ਇਸੇ ਦਰਮਿਆਨ ਤੇਜ਼ ਮੀਂਹ ਕਰਕੇ ਸੜਕਾਂ ਤੇ ਪਾਣੀ ਭਰ ਗਿਆ ਤੇ ਇਸੇ ਦਰਮਿਆਨ ਉਹਨਾਂ ਦੀ ਗੱਡੀ ਇਸ ਟੋਏ ਦੇ ਵਿੱਚ ਫਸ ਜਾਂਦੀ ਹੈ। ਦਰਅਸਲ ਕਾਰ ਚਾਲਕ ਨੂੰ ਟੋਆ ਵਿਖਾਈ ਨਹੀਂ ਦਿੰਦਾ, ਜਿਸ ਕਰਕੇ ਇਹ ਕਾਰ ਫਸ ਜਾਂਦੀ ਹੈ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੁੰਦਾ। ਸੁਰੱਖਿਆ ਕਰਮੀ ਮੌਕੇ ਤੇ ਪਹੁੰਚ ਕੇ ਮੰਤਰੀ ਸਾਹਿਬ ਨੂੰ ਗੱਡੀ ਚੋਂ ਬਾਹਰ ਕੱਢਦੇ ਨੇ।